ਤੁਸੀਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਹੋਰ ਕਿਸੇ ਕੰਟਰੀ ਦਾ ਵੀਜ਼ਾ ਰਿਜੈਕਟ ਕਰਵਾ ਲਿਆ, ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਫਰਾਂਸ ਦਾ ਸਟੱਡੀ ਵੀਜ਼ਾ। ਕੋਈ ਆਈਲੈਟਸ, ਪੀਟੀਈ ਦੀ ਲੋੜ ਨਹੀਂ, ਪਲੱਸ 2 ਪਾਸ, 5-6 ਸਾਲ ਦਾ ਗੈਪ, 55% ਨੰਬਰ ਚਾਹੀਦੇ ਹੈ। ਵੀਜ਼ਾ ਤੁਸੀਂ ਪੈਕੇਜ ਵੀ ਕਰ ਸਕਦੇ ਹੋ, ਜੇ ਤੁਸੀਂ ਆਫਟਰ ਵੀਜ਼ਾ ਪੇਮੈਂਟ ਦੇਣੀ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਜਦੋਂ ਤੁਹਾਡਾ ਫਰਾਂਸ ਦਾ ਵੀਜ਼ਾ ਲੱਗ ਗਿਆ, ਵੀਜ਼ੇ ਦੀ ਗਾਰੰਟੀ ਹੋਏਗੀ 100%। ਤੁਸੀਂ 27 ਤੋਂ 32 ਕੰਟਰੀਆਂ ਦੇ ਵਿੱਚ ਪਹਿਲੇ ਦਿਨ ਤੋਂ ਤੁਹਾਡੀ ਐਂਟਰੀ ਹੈ, ਜਿੰਨੀਆਂ ਵੀ ਸ਼ੈਨਗਨ ਕੰਟਰੀਆਂ। ਉਸ ਤੋਂ ਬਾਅਦ ਜਦੋਂ ਤੁਹਾਡਾ ਸਟੂਡੈਂਟ ਆਈਡੀ ਕਾਰਡ ਬਣ ਗਿਆ, ਮੈਡੀਕਲ ਕਾਰਡ ਬਣ ਗਿਆ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਐਜ਼ ਏ ਟੂਰਿਸਟ ਜਾ ਸਕਦੇ ਹੋ। ਸੋ ਬਹੁਤ ਘੱਟ ਪੈਸਿਆਂ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਫਰਾਂਸ ਦਾ ਵੀਜ਼ਾ। ਤੁਸੀਂ ਮੈਨੂੰ ਮਿਲਣਾ ਹੈ, MOHALI, ਖੰਨੇ, RAIKOT, JALANDHAR, ਸਾਡੇ ਕਿਸੇ ਵੀ ਆਫਿਸ 'ਚ ਆ ਸਕਦੇ ਹੋ। ਅੱਜ ਹੀ ਫੋਨ ਕਰੋ। ਫਰਾਂਸ ਦਾ ਜੇ ਵੀਜ਼ਾ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਸਿੰਗਲ ਵੀਜ਼ਾ ਹੋਏਗਾ ਤੇ ਪਲੱਸ 2 ਪਾਸ ਚਾਹੀਦੇ ਘੱਟੋ ਘੱਟ। ਸਤਿ ਸ਼੍ਰੀ ਅਕਾਲ।